ਇਹਨੂੰ ਕਹਿੰਦੇ ਆ ਸੇਰ ਨੂੰ ਸਵਾ ਸੇਰ ਟੱਕਰਨਾ। ਪਿਛਲੇ ਦਿਨੀਂ ਕੇਪੀਐਸ ਗਿੱਲ ਬੁੱਚੜ ਦੇ ਭਰਾ ਦੀ ਤੁਸੀਂ ਇੰਟਰਵਿਊ ਸੁਣੀ ਹੋਵੇਗੀ। ਉਹਨੂੰ ਇਸ ਬੰਦੇ ਨੇ, ਆਹ ਬਾਈ ਨੇ ਚੈਲੰਜ ਕੀਤਾ, ਕਹਿੰਦਾ ਉਹ ਸਾਬਤ ਕਰੇ ਕਿ ਉਹ ਬੁੱਚੜ ਨਹੀਂ ਸੀ। ਨਹੀਂ, ਕਹਿੰਦਾ ਮੈਂ ਸਾਬਤ ਕਰਾਂਗਾ ਕਿ ਉਹ ਬੁੱਚੜ ਸੀ, ਸਬੂਤਾਂ ਸਹਿਤ।
ਉਹਨਾਂ ਨੇ ਕੇਪੀਐਸ ਗਿੱਲ ਨੂੰ ਮਸੀਹਾ ਕਿਹਾ। ਮੈਂ ਬੜੇ ਰਿਸਪੈਕਟਫੁਲੀ ਡਿੱਕੀ ਗਿੱਲ ਜੀ ਨੂੰ ਲਾਈਵ ਡਿਬੇਟ ਵਾਸਤੇ ਚੈਲੰਜ ਕਰਦਾ ਜੀ, ਪੰਜਾਬ ਵਾਸੀਆਂ ਦੀ ਵੱਲੋਂ। ਉਹ ਕਿਉਂ? ਇਹ ਮੈਨੂੰ ਕਿਉਂ ਕਹਿਣੀ ਪੈਂਦੀ ਗੱਲ? ਕਿਉਂਕਿ ਜੇ ਉਹ ਸਮਝਦੇ ਆ ਕਿ ਉਹਨਾਂ ਨੇ ਕੋਈ ਜਾਣਕਾਰੀ ਹਾਸਲ ਕੀਤੀ ਆ, ਸਿਮਰਨਜੋਤ ਮੱਕੜ ਨੂੰ ਕੁਝ ਲਿਸਟਾਂ ਦਿੱਤੀਆਂ ਵੀ ਆਹ ਕਤਲੇਆਮ ਕਿਵੇਂ ਹੋਇਆ, ਤੁਸੀਂ ਦੱਸੋ। ਮੈਂ ਚਾਹੁੰਦਾ ਵਾਂ ਉਹ ਮੇਰੀ ਇਸ ਲਾਈਵ ਡਿਬੇਟ ਨੂੰ ਕਬੂਲ ਕਰਨ ਤੇ ਲਾਈਵ ਡਿਬੇਟ ਇੰਟਰਨੈਸ਼ਨਲੀ ਹੋਵੇ ਜੀ, ਇੰਡੀਆ ਲੈਵਲ ਤੇ ਨਹੀਂ, ਇੰਟਰਨੈਸ਼ਨਲੀ। ਔਰ ਜੇ ਮੈਂ ਸਿੱਧ ਕਰ ਦਿਆਂ ਵੀ ਕੇਪੀਐਸ ਗਿੱਲ ਬੁੱਚੜ ਸੀ, ਉਹਨੂੰ ਏਜੰਡਾ, ਉਹਦਾ ਨੈਰੇਟਿਵ ਕਿੱਥੋਂ ਆਉਂਦਾ ਸੀ, ਉਹਨੇ ਲੱਖ ਤੋਂ ਉੱਪਰ ਮੁੰਡਾ ਮਾਰਿਆ, ਕਿੱਦਾਂ ਮਾਰਿਆ? ਮੈਂ ਲੱਖ ਤੋਂ ਉੱਪਰ ਕਹਿ ਰਿਹਾ ਜੀ, ਜ਼ਿੰਮੇਵਾਰੀ ਨਾਲ ਕਹਿ ਰਿਹਾ। ਜੇ ਉਹ ਸਿੱਧ ਕਰ ਦੇਣ,
ਜੇ ਮੈਂ ਭੁੰਜੇ ਬਹਿ ਜਾਊਂ। ਚੈਲੰਜ ਬਾਈ ਦਾ ਕਬੂਲ ਕਰੋ।
ਤੇ ਜੇ ਮੈਂ ਸਿੱਧ ਕਰ ਦਿਆਂ, ਉਹ ਭੁੰਜੇ ਬਹਿ ਜਾਵੇ ਲਾਈਵ ਡਿਬੇਟ 'ਚ। ਹੋਰ ਕੋਈ ਗੱਲ ਨਹੀਂ ਮੈਂ ਕਰਦਾ।
ਵੀਡੀਓ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ।